ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸੁਣਾਓ, ਠੀਕ ਠਾਕ ਮੇਰੇ ਭਰਾ ਸਾਰੇ ਹੀ? ਲਓ ਜੀ, ਰਿਪੀਟਰਾਂ ਤੇ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ, ਉਹ ਤਾਂ ਆਉਂਦੀਆਂ ਰਹਿਣੀਆਂ ਨੇ। ਤਾਂ ਅੱਜ ਕੁਝ ਤੁਹਾਡੇ ਕੰਮ ਦੀ ਵੀਡੀਓ ਆਪਾਂ ਲੈ ਕੇ ਆਏ ਆ ਕਿ ਮੇਰੇ ਭਰਾਵਾਂ ਦਾ, ਫਾਰਮਰ ਭਰਾ ਜਿਹੜੇ ਵੇਂਹਦੇ ਨੇ ਆਪਾਂ ਨੂੰ, ਉਹਨਾਂ ਦਾ ਕੁਝ ਫਾਇਦਾ ਹੋਵੇ। ਇਹ ਕਰਕੇ ਛੋਟੀ ਜਿਹੀ ਵੀਡੀਓ ਬਣਾ ਰਿਹਾ ਮੈਂ। ਤੇ ਕਈ ਵਾਰੀ ਪੁੱਛਦੇ ਰਹਿੰਦੇ ਆ ਵੀਰ ਭਰਾ ਕਿ ਤੁਸੀਂ ਢਿੱਲੋਂ ਸਾਹਿਬ ਕਿੱਦਾਂ ਕੀ ਦਿੰਦੇ ਹੋ, ਕਿਵੇਂ ਕਰਦੇ ਹੋ। ਪਹਿਲੀ ਗੱਲ ਤੇ ਭਰਾਵੋ ਇਦਾਂ ਵਾ ਕਿ ਮੈਂ ਜ਼ਿਆਦਾ ਪ੍ਰੋਡਕਟ ਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ, ਉਹ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਕਰਦਾ, ਉਹਦਾ ਨਾਮ ਲੈ ਕੇ ਕੰਮ ਕਰਦਾ ਤੇ ਮੈਨੂੰ ਰਿਜ਼ਲਟ ਵੀ ਮਿਲਦੇ ਨੇ। ਤੇ ਨਾ ਤੁਹਾਨੂੰ ਪਤਾ ਮੈਂ ਆਪਣੇ ਚੈਨਲ ਤੇ ਕਿਸੇ ਚੀਜ਼ ਦੀ ਮਸ਼ਹੂਰੀ ਕਰਦਾ ਵਾਂ, ਬਹੁਤੀ ਕੀਤਿਆਂ ਹਨਾ, ਨਹੀਂ ਮਸ਼ਹੂਰੀ ਕਰਦਾ ਕਿਸੇ ਚੀਜ਼ ਦੀ, ਕਿਉਂਕਿ 50% ਰਿਜ਼ਲਟ ਨੇ ਪ੍ਰੋਡਕਟ ਜਿਹੜੇ ਆਪਣੇ ਵੈਟਰਨਰੀ ਦੇ ਨੇ, ਰਿਜ਼ਲਟ ਹੈਗੇ ਨੇ, ਮਤਲਬ 50% ਜਿਹੜੇ ਨੇ ਪ੍ਰੋਡਕਟ ਨੇ ਉਹ ਰਿਜ਼ਲਟ ਦਿੰਦੇ ਨੇ ਸਾਨੂੰ, 50% ਨਾਮ ਦੇ ਪ੍ਰੋਡਕਟ ਨੇ। ਇਹ ਕਰਕੇ ਜਿਹੜੀ ਚੰਗੀ ਚੀਜ਼ ਫੀਲਡ 'ਚ ਆਉਂਦੀ ਆ ਜਾਂ ਫਾਰਮਰਾਂ ਨੂੰ ਰਿਜ਼ਲਟ ਮਿਲਦਾ ਵਾ, ਚੰਗੀ ਚੀਜ਼ ਹੁੰਦੀ ਆ, ਉਹਦੀ ਮੈਂ ਗੱਲ ਕਰਨੀ ਚਾਹੁੰਦਾ ਵਾਂ। ਤਾਂ ਮੈਂ ਅਗਾਂਹ ਤੁਹਾਡੇ ਅੱਗੇ ਲੈ ਕੇ ਆਉਣੀ ਆ ਉਹ ਚੀਜ਼, ਜਿਹੜੀ ਚੀਜ਼ ਦਾ ਰਿਜ਼ਲਟ ਆ ਕਿ ਸਾਡੇ ਫਾਰਮਰ ਭਰਾਵਾਂ ਨੂੰ ਉਹ ਚੀਜ਼ ਦਾ ਫਾਇਦਾ ਹੋਵੇ। ਇਹ ਕਰਕੇ ਅੱਜ ਵੀ ਆਪਾਂ ਵੇਖੋ, ਕੰਪਨੀਆਂ ਸਾਰੀਆਂ ਹੀ ਵਧੀਆ ਨੇ, ਕੋਈ ਮਾੜੀ ਕੰਪਨੀ ਨਹੀਂ ਆ, ਪਰ ਕੁਝ ਨਾਮ ਦੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਮਤਲਬ ਪ੍ਰੋਡਕਟ ਹੈ ਤਾਂ ਸਹੀ ਆ, ਰਿਜ਼ਲਟ ਹੀ ਨਹੀਂ ਉਹਨਾਂ ਦਾ ਮਿਲਦਾ ਕੁਝ ਯਾਰ, ਸਹੀ ਹੈ ਨਾ? ਤੇ ਤੁਹਾਡਾ ਵੀਰ ਢਿੱਲੋਂ ਤਾਂ ਜਿਹੜੀ ਚੀਜ਼ ਦਾ ਰਿਜ਼ਲਟ ਹੈ ਨਾ, ਉਹਦੇ ਤੇ ਵਿਸ਼ਵਾਸ ਕਰਦਾ ਵਾ। ਜਿਹਦਾ ਫਾਰਮਰ ਵੀਰ ਨੂੰ ਰਿਜ਼ਲਟ ਮਿਲਿਆ ਵਾ ਜਾਂ ਮੈਂ ਖੁਦ ਉਹ ਚੀਜ਼ ਦਾ ਰਿਜ਼ਲਟ ਵੇਖਿਆ, ਮੈਂ ਉਹ ਚੀਜ਼ ਦੀ ਗੱਲ ਕਰੂੰ, ਉਹ ਚੀਜ਼ ਤੇ ਹੀ ਅੱਜ ਵੀਡੀਓ ਬਣਾ ਰਿਹਾ ਵਾਂ। ਤੇ ਗੌਰ ਕਰਿਓ ਮੇਰਾ ਵੀਰ, ਥੋੜ੍ਹੀ ਜਿਹੀ ਮੈਂ ਤੁਹਾਨੂੰ ਰਿਪੋਰਟ ਦਊਂਗਾ ਕਿ ਪਹਿਲੀ ਗੱਲ ਤੇ ਜਿਹੜੇ ਰਿਪੀਟਰਾਂ ਨੂੰ ਮੈਂ ਹੱਥ ਪਾਉਂਦਾ ਜਾਨਵਰਾਂ ਨੂੰ, ਚਲੋ ਬਹੁਤਾ ਮੈਂ ਕਦੀ ਮਿਨਰਲ ਜਾਂ ਕੁਝ ਵਗੈਰਾ ਨਹੀਂ ਦਿੰਦਾ ਹੈਗਾ। ਤੇ ਤੁਹਾਨੂੰ ਪਤਾ ਮੈਂ ਗੈਨਾ ਰਿਚ ਵੀ ਨਹੀਂ ਲਾਉਂਦਾ, ਇੱਦਾਂ ਦਵਾਈ ਛੱਡ ਕੇ ਤੇ ਆਪਣਾ ਉਹਦਾ ਨਾਂ ਲੈ ਕੇ ਜਾਨਵਰ ਗੱਭਣ ਹੋ ਜਾਂਦਾ। ਫਿਰ ਵੀ ਜਿੱਥੇ ਮੈਨੂੰ ਥੋੜ੍ਹੀ ਕਮੀ ਕਮਜ਼ੋਰੀ ਲੱਭਦੀ ਆ ਪਸ਼ੂ ਦੀ, ਜਾਨਵਰ ਨੂੰ, ਤਾਂ ਇੱਕ ਵੈਟਲੈਂਡ ਫਾਰਮਾ ਕੰਪਨੀ ਆ, ਵਧੀਆ ਕੰਪਨੀ ਆ, ਨਾਮ ਬਣਾ ਰਹੀ ਆ ਫੀਲਡ ਦੇ ਵਿੱਚ। ਆਪਾਂ ਮਸ਼ਹੂਰੀ ਨਹੀਂ ਕਰਦੇ, ਨਾ ਆਪਣਾ ਕੋਈ ਲੈਣਾ ਦੇਣਾ ਕੰਪਨੀ ਦੇ ਨਾਲ, ਪਰ ਜਿਹੜੀ ਚੀਜ਼ ਦਾ ਰਿਜ਼ਲਟ ਹੈਗਾ ਵਾ, ਆਪਾਂ ਬਾਈ ਉਹਦੀ ਗੱਲ ਕਰਾਂਗੇ, ਕਿਉਂਕਿ ਇਹ ਚੀਜ਼ ਦਾ ਰਿਜ਼ਲਟ ਮਿਲਿਆ ਫਾਰਮਰਾਂ ਨੂੰ। ਤੇ ਇਹ ਕੋਈ ਮਸ਼ਹੂਰੀ ਨਹੀਂ ਆ, ਤੁਹਾਡੇ ਫਾਇਦੇ ਲਈ ਕਿ ਮੇਰੇ ਭਰਾਵਾਂ ਦਾ, ਫਾਰਮਰ ਭਰਾਵਾਂ ਦਾ ਫਾਇਦਾ ਹੋਵੇ ਇਹ ਚੀਜ਼ ਦੇ ਵਿੱਚ। ਇਹ ਕਰਕੇ ਪ੍ਰੋਡਕਟ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਤੇ ਦੇਖਿਓ ਮੇਰਾ ਵੀਰ ਜ਼ਰੂਰ, ਠੀਕ ਹੈ ਜੀ। ਇਹ ਮਨ ਕੀਤਾ ਇਹ ਵੀਡੀਓ ਬਣਾਉਣ ਨੂੰ, ਇਸ ਕਰਕੇ ਤੁਹਾਡੇ ਲਈ ਪੇਸ਼ ਕਰਨ ਡੇ। ਮੈਂ ਤੁਹਾਨੂੰ ਪਤਾ ਮਸ਼ਹੂਰੀ ਨਹੀਂ ਕਰਦਾ ਹੁੰਦਾ ਕਿਸੇ ਚੀਜ਼ ਦੀ ਵੀ। ਤੇ ਵੈਟਲੈਂਡ ਫਾਰਮਾ ਕੰਪਨੀ ਆ, ਇੱਕ ਵਧੀਆ ਕੰਪਨੀ ਆ, ਨਾਮ ਬਣ ਰਿਹਾ ਕੰਪਨੀ ਦਾ, ਪ੍ਰੋਡਕਟ ਵੀ ਬਹੁਤ ਵਧੀਆ ਕੰਮ ਕਰਦੇ ਨੇ। ਇੱਕ ਰਿਪੀਟਰਾਂ ਦੇ ਵਿੱਚ ਜਦੋਂ ਆਪਾਂ ਕੋਈ ਵੀ ਮਿਨਰਲ ਪਾਉਂਦੇ ਆ ਹਨਾ, ਤੇ ਰਿਪੀਟਰ ਦੇ ਵਿੱਚ ਪ੍ਰੈਗਨੈਂਸੀ ਨੂੰ ਰੋਕਣ ਵਾਸਤੇ ਹਨਾ, ਕਨਸੀਵ ਹੋਣ ਆਪਣੇ ਜਾਨਵਰ, ਬਹੁਤ ਵਧੀਆ ਇੱਕ ਪ੍ਰੋਡਕਟ ਹੈ ਇਹਨਾਂ ਦਾ ਪ੍ਰੈਗਸਟੇ। ਮੈਂ ਤਾਂ ਉਹ ਪ੍ਰੋਡਕਟ ਤੇ ਕਰਦਾ ਕੈਮਰਾ, ਨਾਲ ਗੱਲਬਾਤ ਕਰਦੇ ਆਪਾਂ। ਹਾਂਜੀ, ਆਹ ਬਾਈ ਜੀ ਪ੍ਰੋਡਕਟ ਹੈ ਇਹਨਾਂ ਦਾ, ਕੰਪਨੀ ਹੈਗੀ ਜੇ ਵੈਟਲੈਂਡ ਫਾਰਮਾ, ਠੀਕ ਹੈ ਜੀ, ਵਧੀਆ ਕੰਪਨੀ ਆ। ਤੇ ਵਿਟਾਮਿਨ ਦੇਖ ਲਓ ਤੁਸੀਂ, ਤੇ ਬਹੁਤ ਹੀ ਵਧੀਆ ਰਿਜ਼ਲਟ ਆ। ਦੂਜੀ ਗੱਲ, ਲਕੋਰੀਏ ਤੇ ਬੜਾ ਕਾਮਯਾਬ ਰਿਜ਼ਲਟ ਜੇ। ਲਕੋਰੀਏ ਤੇ ਤੁਹਾਨੂੰ ਪਤਾ ਕੋਈ ਚੀਜ਼ ਰਿਜ਼ਲਟ ਨਹੀਂ ਦਿੰਦੀ ਹੈਗੀ। ਲਕੋਰੀਏ ਤੇ ਇਹਦਾ ਰਿਜ਼ਲਟ ਮੈਂ ਵੇਖਿਆ, ਬਹੁਤ ਹੀ ਵਧੀਆ ਫੀਲਡ 'ਚ ਮਿਲਿਆ ਵਾ। ਲਕੋਰੀਏ ਵਾਲੇ ਜਾਨਵਰ ਤੁਹਾਨੂੰ ਪਤਾ ਕਨਸੀਵ ਨਹੀਂ ਕਰਦੇ, ਆਂਡਾ ਨਹੀਂ ਤਿਆਰ ਹੁੰਦਾ ਉਹਦਾ। ਪਰ ਇਹ ਚੀਜ਼ ਆਪਾਂ ਦਿੱਤੀ ਹੋਈ ਆ, ਅਜਮਾਈ ਹੋਈ ਆ ਹਨਾ, ਤੇ ਲਕੋਰੀਏ ਤੇ ਵੀ ਕੰਟਰੋਲ ਹੋਇਆ ਤੇ ਜਾਨਵਰ ਗੱਭਣ ਵੀ ਠਹਿਰੇ ਨੇ। ਤੇ ਇਹ 600 ਗ੍ਰਾਮ ਦੀ ਪੈਕਿੰਗ ਆਉਂਦੀ ਆ ਪ੍ਰੈਗਸਟੇ ਦੀ। ਤੇ ਇਹ ਤੁਸੀਂ ਚਿੱਟੀ ਫਟਕਰੀ ਜਿਹੜੀ ਹੁੰਦੀ ਆ, ਉਹ ਲੈ ਲੈਣੀ ਆ ਤੇ ਉਹਨੂੰ ਭੁੰਨ ਲਓ, 200 ਗ੍ਰਾਮ ਲੈ ਲੈਣੀ ਆ, ਉਹਨੂੰ ਭੁੰਨ ਲਓ ਤਵੇ ਦੇ ਉੱਪਰ, ਫੁੱਲਦੀ ਆ, ਪੱਕਦੀ ਆ, ਉਹਨੂੰ ਲਾਹ ਕੇ ਪੀਸ ਕੇ ਇਹ 600 ਗ੍ਰਾਮ ਦੇ ਨਾਲ ਮਿਕਸ ਕਰ ਲਓ। ਤੇ ਮਿਕਸ ਕਰਕੇ ਜੋ ਪਾਊਡਰ ਉਹਨੂੰ ਪੀਸ ਲਿਓ ਤੇ ਇਹਦੇ ਨਾਲ ਮਿਕਸ ਕਰ ਲਿਓ। ਤਾਂ ਤੁਸੀਂ ਮਤਲਬ 50-50 ਗ੍ਰਾਮ ਡੇਲੀ ਦਿਓ ਤੇ ਲਕੋਰੀਆ ਵੀ ਕੰਟਰੋਲ ਹੋਊਗਾ। ਤੇ ਜਿੱਥੇ ਆਪਾਂ ਗੈਨਾਰਿਚ ਵਗੈਰਾ ਇੰਜੈਕਸ਼ਨ ਵਗੈਰਾ ਲਾਉਂਦੇ, ਉੱਥੇ ਲੋੜ ਨਹੀਂ ਆਪਾਂ ਨੂੰ ਪੈਣੀ ਲਾਉਣ ਦੀ, ਜੇ ਤੁਸੀਂ ਇਹ 600 ਗ੍ਰਾਮ ਦਿੱਤਾ ਹੋਇਆ AI ਤੋਂ ਪਹਿਲਾਂ, ਸਹੀ ਹੈ ਜੀ। ਇਹ ਦਿੱਤਾ ਹੋਇਆ ਤੇ ਤੁਹਾਨੂੰ ਉਹ ਗੈਨਾਰਿਚ ਵਗੈਰਾ ਲਾਉਣ ਦੀ ਲੋੜ ਨਹੀਂ, ਇਹਦੇ ਨਾਲ ਆਂਡਾ ਤਿਆਰ ਹੋਣਾ ਹੀ ਹੋਣਾ ਵਾ। ਹੁਣ ਓਨੇ ਦਾ ਇੰਜੈਕਸ਼ਨ ਪੈ ਰਿਹਾ, ਓਨੇ ਦਾ ਇਹ ਪੈ ਰਿਹਾ ਵਾ, ਤੇ ਇਹਨੇ ਮਿਨਰਲ ਦਾ ਕੰਮ ਵੀ ਕਰਨਾ ਵਾ ਹਨਾ। ਜਿੱਥੇ ਆਪਾਂ CRS ਜਾਂ ਕੋਈ ਮਿਨਰਲ ਐਗਰੀਮੈਂਟ ਪਾਉਂਦੇ ਆ ਜਾਂ ਕੋਈ ਵੀ ਪਾਉਂਦੇ ਆ, ਤਾਂ ਇਹਦੇ ਨਾਲ ਦੇ ਤੁਸੀਂ ਪੈਕਿੰਗ ਇੱਕ ਜਾਂ ਦੋ ਖਿਲਾ ਦਿਓ ਤਾਂ ਲੋੜ ਨਹੀਂ ਪੈਣੀ, ਆਂਡਾ ਵੀ ਤਿਆਰ ਹੋਊਗਾ, ਲਕੋਰੀਆ ਵੀ ਕੰਟਰੋਲ ਹੋਊਗਾ ਤੇ ਆਪਣੇ ਜਾਨਵਰ ਕਨਸੀਵ ਹੋਣਗੇ ਤੇ ਵਧੀਆ ਰਿਜ਼ਲਟ ਮਿਲੂਗਾ, ਕਿਉਂਕਿ ਇੱਕ ਬਹੁਤ ਹੀ ਵਧੀਆ ਪ੍ਰੋਡਕਟ ਆ। ਤੇ ਇਹ ਵੀ ਹੈਗਾ ਗ੍ਰੈਸ ਫਲੇਵਰ, ਠੀਕ ਹੈ ਜੀ, ਵਧੀਆ ਵਾ ਖਾਣ ਪੀਣ ਦੇ ਵਿੱਚ ਡੰਗਰ ਵਧੀਆ, ਜਿਸ ਤਰ੍ਹਾਂ ਕਹਿੰਦੇ ਨਾ ਖੁਸ਼ਬੂ ਆਉਂਦੀ ਆ, ਖਾਂਦਾ ਨਹੀਂ ਜਾਨਵਰ, ਖਾਊਗਾ ਇਹਨੂੰ। ਤੇ ਬਹੁਤ ਵਧੀਆ ਫਾਰਮਰ ਭਰਾਵਾਂ ਨੂੰ ਵੀ ਤੇ ਆਪਾਂ ਨੂੰ ਵੀ ਰਿਜ਼ਲਟ ਮਿਲਿਆ, ਕਿਉਂਕਿ ਮੈਂ ਖੁਦ ਵੀ ਵਰਤੇ ਆ, ਆਪਣੇ ਜਾਨਵਰਾਂ ਤੇ ਵੀ ਵਰਤੇ ਹੋਏ ਨੇ ਹਨਾ। ਤੇ ਦੂਸਰਾ ਇੱਕ ਹੋਰ ਇਹਨਾਂ ਦਾ ਪ੍ਰੋਡਕਟ ਆ, ਇਹ ਤੇ ਚਲੋ ਲਾਂਚ ਹੋਇਆ ਸੀ ਕੁਝ ਮਹੀਨੇ ਪਹਿਲਾਂ, ਤੇ ਇਹ ਵੀ ਵਰਤ ਕੇ ਦੇਖਿਆ ਤੇ ਬਹੁਤ ਹੀ। ਲਓ ਜੀ ਬਾਬੇ, ਦੂਜਾ ਪ੍ਰੋਡਕਟ ਇਹਨਾਂ ਦਾ, ਇਹਦਾ ਹੀ ਵੈਟਲੈਂਡ ਦਾ, ਬਹੁਤ ਵਧੀਆ ਇਹਦਾ ਵੀ ਰਿਜ਼ਲਟ ਆ। ਤੇ ਕਿਲੋ ਦੀ ਪੈਕਿੰਗ ਤੇ 2.5 ਕਿਲੋ ਦੀ ਪੈਕਿੰਗ ਆਉਂਦੀ ਇਹਦੀ ਵੀ, ਤੇ ਇਹ ਵੀ ਗ੍ਰੈਸ ਫਲਾਵਰ, ਠੀਕ ਹੈ ਜੀ। ਤੇ ਚੈੱਕ ਕਰੋ ਗਰੋਥ, ਫਰਟੀਲਿਟੀ, ਇਮਿਊਨਿਟੀ ਤੇ ਆਪਣਾ ਕਨਸੀਵ ਹੋਣਗੇ ਜਾਨਵਰ, ਵਧੀਆ ਕੰਮ ਕਰੂਗਾ, ਸਹੀ ਹੈ ਜੀ। ਤੇ ਇਹ ਚਾਰ ਚੀਜ਼ਾਂ ਤੇ ਕੰਮ ਕਰਨਾ ਹੀ ਕਰਨਾ ਇਹਨੇ। ਬਾਕੀ ਜਿਵੇਂ 3 ਮਹੀਨਿਆਂ ਤੋਂ ਲੈ ਕੇ ਤੇ AI ਕਰਵਾਉਣ ਤੱਕ ਆਪਾਂ ਜਿਹੜੀਆਂ ਹੀਫਰ ਨੇ, ਛੋਟੇ ਜਾਨਵਰ ਨੇ, ਉਹਨਾਂ ਦੀ ਗਰੋਥ ਵਾਸਤੇ, ਜਿਵੇਂ ਢਿੱਡ ਛੱਡ ਜਾਂਦੇ ਨੇ ਜਾਨਵਰ, ਹਨਾ, ਤੇ ਉਹਨਾਂ ਦੀ ਹਾਈਟ ਕੱਢਣ ਵਾਸਤੇ ਬਹੁਤ ਹੀ ਵਧੀਆ ਰਿਜ਼ਲਟ ਆ। ਤੇ ਇਹਦਾ ਰਿਜ਼ਲਟ ਵੀ ਮੇਰੀ ਕੱਟੀ ਅੱਜ 9 ਮਹੀਨਿਆਂ ਦੀ ਹੋ ਗਈ ਆ ਤੇ ਇਹ ਮੈਂ ਖਿਲਾਇਆ ਵਾ ਤੇ ਉਹ ਵੀ ਇੱਕ ਵਾਰੀ ਢਿੱਡ ਛੱਡਣਾ ਉਹਨੇ ਸਟਾਰਟ ਕੀਤਾ ਸੀ। ਡੀਵਰਮਿੰਗ ਕਰਵਾ ਕੇ ਇਹ ਚੀਜ਼ਾਂ ਕਰਨੀਆਂ ਨੇ, ਡੀਵਰਮਿੰਗ ਕਰਵਾਓ ਤੇ ਫਿਰ ਇਹ ਚੀਜ਼ਾਂ ਪਾਉਣੀਆਂ ਨੇ, ਤਾਂ ਬਹੁਤ ਹੀ ਸੋਹਣਾ ਰਿਜ਼ਲਟ ਮਿਲਦਾ। ਤੁਸੀਂ ਭਾਵੇਂ ਸਟਾਰਟਰ ਫੀਡ ਪਾਉਂਦੇ ਹੋ, ਗਰੋਵਰ ਪਾਉਂਦੇ ਹੋ, ਕੋਈ ਵੀ, ਤੇ ਉਹਦੇ ਨਾਲ ਵੀ ਆਪਾਂ ਦੇ ਸਕਦੇ ਹਾਂ। ਤੇ ਬਹੁਤ ਹੀ ਵਧੀਆ, ਜਿਵੇਂ ਆਪਾਂ ਜਾਨਵਰ ਤਿਆਰ ਕਰਨੇ ਮੇਲਿਆਂ ਮੂਲਿਆਂ ਲਈ, ਸ਼ਾਈਨਿੰਗ, ਚਮਕ ਤੇ ਗਰੋਥ ਵਾਸਤੇ ਬਹੁਤ ਸੋਹਣਾ। ਤੇ ਜਿਹੜੀਆਂ AI ਹੋਣੀਆਂ, ਰੈਡੀ ਹੋਣੀਆਂ, ਉਹਨਾਂ ਨੂੰ ਵੀ ਆਪਾਂ ਕੋਈ 2.5 ਕਿਲੋ ਦੀ ਪੈਕਿੰਗ ਖਵਾ ਲਾਂਗੇ ਤਾਂ ਬਹੁਤ ਸੋਹਣਾ ਰਿਜ਼ਲਟ ਮਿਲੂਗਾ। ਤੇ ਹਰ ਇੱਕ ਚੀਜ਼ ਆ, ਕਿਉਂਕਿ ਪ੍ਰੋਡਕਟਾਂ ਤੇ ਲਿਖਿਆ ਤੇ ਬੜਾ ਕੁਝ ਹੁੰਦਾ ਵੀਰੋ, ਪਰ ਜਿਹੜੀ ਚੀਜ਼ ਦਾ ਰਿਜ਼ਲਟ ਹੁੰਦਾ, ਐਂਡ ਉਹਦੇ ਤੇ ਹੁੰਦਾ ਵੀਰੋ। ਠੀਕ ਆ ਭਰਾਵੋ, Vet land pharma company ਆ ਤੇ ਫੈਟ, ਬਾਈਪਾਸ ਫੈਟ, ਪ੍ਰੋਟੀਨ ਤੇ ਆਪਣੀ ਸਿਹਤ ਪੱਖੋਂ ਤੇ ਇੱਥੋਂ ਤੱਕ ਕਿ A ਤੋਂ ਲੈ ਕੇ Z mineral ਦਾ ਕੰਮ, ਮਿਨਰਲ ਮਿਕਸਚਰ ਪਾਉਣ ਦੀ ਲੋੜ ਨਹੀਂ। ਜੇ ਕਿਸੇ ਮਿਲਕ ਵਾਲੇ ਜਾਨਵਰ ਨੂੰ ਦਿੰਨੇ ਆਪਾਂ, ਦੁੱਧ ਵਾਲੇ ਨੂੰ, ਫੈਟ ਤੇ ਵੀ ਫਰਕ ਪੈਣਾ, ਮਿਲਕ ਤੇ ਵੀ ਫਰਕ ਪੈਣਾ। ਮਤਲਬ A ਤੋਂ ਲੈ ਕੇ Z ਕੰਮ ਕਰਦਾ ਏ। ਪਸ਼ੂ ਨੂੰ ਕਿਸੇ ਚੀਜ਼ ਦੀ ਲੋੜ ਆ ਤੇ ਖੂਨ ਦੀ ਕਮੀ ਆ, ਕੁਝ ਵੀ ਆ, ਤੇ ਤੁਹਾਨੂੰ ਪਤਾ ਕਿ ਚੀਜ਼ਾਂ ਸਹੀ ਹੋਣ ਤਾਂ ਫੇਰ ਹੀ ਗਰੋਥ ਵੱਲ ਹੁੰਦਾ ਵਾ ਸਾਰਾ ਕੁਝ, ਹਨਾ। ਤੇ ਇਹ ਜ਼ਰੂਰ ਇੱਕ ਵਾਰੀ ਮੇਰੇ ਭਰਾ ਜਿਹੜੇ ਆਪਣੇ ਤੇ ਯਕੀਨ ਵਿਸ਼ਵਾਸ ਕਰਦੇ ਨੇ, ਵਰਤ ਕੇ ਦੇਖਿਓ। ਆਪਾਂ ਮਸ਼ਹੂਰੀ ਨਹੀਂ ਕਰਦੇ, ਤੁਹਾਨੂੰ ਪਤਾ ਮੈਂ ਕਰਦਾ ਨਹੀਂ ਕਿਸੇ ਚੀਜ਼ ਦੀ, ਪਰ ਜਿਹੜੀ ਚੀਜ਼ ਚੰਗੀ ਆ, ਮੇਰੇ ਫਾਰਮਰ ਭਰਾਵਾਂ ਦਾ ਫਾਇਦਾ ਹੋਣਾ ਚਾਹੀਦਾ ਯਾਰ ਇਹ ਚੀਜ਼ ਦੇ ਵਿੱਚ। ਤੇ ਵੈਟਮੈਕਸ ਜੀ ਗਰੋਥ ਜ਼ਿਆਦਾਤਰ ਛੋਟੀਆਂ 3 ਮਹੀਨਿਆਂ ਤੋਂ ਲੈ ਲਓ, ਹਨਾ, 3 ਮਹੀਨਿਆਂ ਤੋਂ ਸਟਾਰਟ ਕਰ ਸਕਦੇ ਆ। ਤੇ ਠੀਕ ਹੈ ਜੀ। ਤੇ ਜਿਹੜੀਆਂ 3 ਮਹੀਨੇ ਤੋਂ ਆਪਣਾ ਲੈ ਕੇ 6 ਮਹੀਨੇ ਤੱਕ 20 ਗ੍ਰਾਮ ਪਰ ਡੇ ਡੋਜ਼ ਲਿਖੀ ਆ, ਤੇ ਬਾਅਦ ਚ 6 ਮਹੀਨੇ ਤੋਂ ਉੱਪਰ 30 ਗ੍ਰਾਮ ਕਰ ਦਿਓ, ਸਹੀ ਹੈ ਜੀ। ਤੇ 9 ਮਹੀਨਿਆਂ ਤੋਂ ਉੱਪਰ 50 ਗ੍ਰਾਮ ਪਰ ਡੇ ਡੋਜ਼ ਹੈ ਇਹਦੀ, ਜਿਹਨੂੰ ਮਰਜ਼ੀ ਪਾ ਸਕਦੇ ਹੋ ਤੁਸੀਂ। ਤੇ ਘੈਂਟ ਰਿਜ਼ਲਟ ਆ, ਖਾਣ ਪੀਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆ। ਤੇ ਆਪਣੇ ਜਾਨਵਰ ਜਿਵੇਂ ਗਾਵਾਂ ਮੱਝਾਂ ਹੀਟ, ਪਹਿਲੀ ਹੀਫਰ ਜਾਂ ਕੋਈ ਆਪਣੀ ਫਸਟ ਟਾਈਮਰ ਜਿਹੜੀ ਹੀਟ ਕੱਢਦੀ ਆ, ਕਈ ਵਾਰੀ ਤੁਸੀਂ ਦੇਖਿਆ ਹੋਣਾ ਵਾ ਕਿ ਪਹਿਲੀ ਹੀਟ ਦੇ ਉੱਪਰ ਕੰਸੀਵ ਨਹੀਂ ਕਰਦਾ ਜਾਨਵਰ, ਆਪਾਂ AI ਕਰਦੇ ਹਾਂ ਜਾਂ ਕੁਝ ਵੀ, ਹੈ ਨਾ, ਤੇ ਦੂਜੀ ਜਾਂ ਤੀਜੀ ਹੀਟ ਤੇ ਜਾ ਕੇ ਜਾਨਵਰ ਆਪਣਾ ਗੱਭਣ ਨੂੰ ਠਹਿਰਦਾ ਵਾ। ਤੇ ਜੇ ਕਿਤੇ ਤੁਸੀਂ ਇਹ 2.5 ਕਿਲੋ ਖਵਾਲਦੇ ਹੋ ਤੇ ਪਹਿਲੀ ਹੀਟ ਤੇ ਹੀ ਤੁਸੀਂ ਉਹਨੂੰ ਗੱਭਣ ਕਰੋਗੇ। ਇੰਨੀ ਐਕਟਿਵ ਕਰ ਦੇਣੀ ਹੈ ਬੱਚੇਦਾਨੀ ਤੇ ਪਿੱਛੇ ਦੀ ਪ੍ਰੋਬਲਮ ਨਹੀਂ ਆਉਣ ਦੇਣੀ, ਜਿੰਨੇ ਮਤਲਬ ਇੰਨੀ ਤਾਕਤ ਬੱਚੇਦਾਨੀ ਨੂੰ ਦੇਣੀ ਆ ਕਿ ਸੂਏ ਦੇ ਵਿੱਚ ਪਿੱਛਾ ਵੀ ਨਹੀਂ ਮਾਰੂਗਾ ਜਾਨਵਰ। ਤੇ ਬਹੁਤ ਵਧੀਆ ਚੀਜ਼ ਆ। ਇਹਦੇ ਨਾਲ ਇੱਥੋਂ ਤੱਕ ਕਿ ਆਪਣੇ ਜਿਹੜੇ ਸੂਏ ਆ ਉਹਦੇ 'ਚ ਵੀ ਫਰਕ ਪੈ ਜਾਊਗਾ। ਠੀਕ ਹੈ ਜੀ, ਜਿੱਥੇ 9 ਸੂਏ ਦੇਣੇ ਆ, 10 ਦੇਣੇ ਆ, 11 12 ਦਊਗਾ ਜਾਨਵਰ ਤੇ ਇੱਕ ਜੀਵਨ ਕਾਲ ਵੱਧ ਜਾਂਦਾ ਜਾਨਵਰ ਦਾ। ਸਹੀ ਹੈ ਜੀ। ਤੇ ਜ਼ਰੂਰ ਇਹ ਦੋ ਪ੍ਰੋਡਕਟ ਬਹੁਤ ਹੀ ਕਾਮਯਾਬ ਤੇ ਵਧੀਆ ਰਿਜ਼ਲਟ ਹੈ ਫੀਲਡ ਦੇ ਵਿੱਚ। ਤੇ ਪ੍ਰੈਗ ਸਟੇ ਜਿੱਥੇ ਲਕੋਰੀਆ ਵਾ, ਤੇ ਜਿਵੇਂ ਤੁਸੀਂ ਕਿ ਮਿਨਰਲ ਦੇ ਨਾਲ ਵੀ ਪਾ ਸਕਦੇ ਹੋ, ਜੇ ਮਿਨਰਲ ਨਹੀਂ ਪਾਉਣਾ, ਇਹ 220 30 ਦਾ ਇਹਦਾ ਪ੍ਰਾਈਜ਼ ਆ। ਤੇ ਇਹ ਕਿਤੇ 600 ਗ੍ਰਾਮ ਖਵਾਲ ਕੇ ਦੇਖਿਓ, ਜਿਹਨੂੰ ਲਕੋਰੀਏ ਦੀ ਪ੍ਰੋਬਲਮ ਆ, ਚਿੱਟੀ ਫਟਕਰੀ ਲੈ ਲਿਓ, ਭੁੰਨ ਲਿਓ 200 ਗ੍ਰਾਮ ਤੇ ਮਿਕਸ ਕਰਕੇ ਮਿਕਸ ਕਰ ਲਿਓ। ਸਹੀ ਹੈ ਜੀ। 50-50 ਗ੍ਰਾਮ ਡੇਲੀ ਖਵਾ ਲਿਓ ਲਕੋਰੀਏ ਤੇ ਵੀ। ਤੇ ਇੰਜੈਕਸ਼ਨ ਲਾਉਣ ਦੀ ਆਪਾਂ ਨੂੰ ਗਾਨਾ ਰਿਚ ਵਗੈਰਾ ਲੋੜ ਨਹੀਂ ਪੈਣੀ, ਆਂਡਾ ਤਿਆਰ ਹੋਊਗਾ, ਜਾਨਵਰ ਗੱਭਣ ਠਹਿਰੂਗਾ। ਤੇ ਇਹ ਵੀ ਜ਼ਰੂਰ ਦੇਖਿਓ, ਛੋਟੇ ਜਿਹੜੇ ਬੱਚੇ ਉਹਨਾਂ ਦੀ ਗਰੋਥ ਲਈ ਕਈ ਵਾਰੀ ਆਪਣੇ ਵੀਰ ਭਰਾ ਫੀਡ ਵਗੈਰਾ ਨਹੀਂ ਪਾਉਂਦੇ ਹੈਗੇ ਨਾ, ਸਟਾਰਟਰ ਗਰੋਵਰ, ਤੇ ਤੁਸੀਂ ਇਹਦੇ ਤੋਂ ਵੀ ਚਾਲੂ ਕਰ ਸਕਦੇ ਹੋ। ਹਾਈਟ ਤੇ ਹਾਈਟ ਕੱਢੂਗਾ ਜਾਨਵਰ, ਉੱਪਰ ਨੂੰ ਜਾਊਗਾ, ਵਧੀਆ ਬੋਡੀ ਵੇਟ ਕਰੂਗਾ, ਸੋਹਣਾ ਰਿਜ਼ਲਟ ਆ। ਇਹ ਕਿ ਖਵਾਲ ਕੇ ਜ਼ਰੂਰ ਇਹ ਚੀਜ਼ ਦਾ ਰਿਜ਼ਲਟ ਦੇਖਿਓ। ਤੇ ਭਰਾ ਦੀ ਵੀਡੀਓ ਕਿਵੇਂ ਲੱਗੀ ਆ? ਜੇ ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਤੁਹਾਡਾ ਪਿਆਰ ਮਿਲੂਗਾ ਤਾਂ ਆਪਾਂ ਜ਼ਰੂਰ ਕੋਈ ਚੰਗੀ ਚੀਜ਼ ਤੁਹਾਡੇ ਅੱਗੇ ਲੈ ਕੇ ਆਇਆ ਕਰਾਂਗੇ। ਤੇ ਵੀਡੀਓ ਸ਼ੇਅਰ ਫਾਰਮਰਾਂ ਤੱਕ ਜ਼ਰੂਰ ਪਹੁੰਚਾਇਓ ਮੇਰੇ ਭਰਾ, ਤੇ ਕਿਉਂਕਿ ਕਿੱਦਾਂ ਭਲਾ ਹੋਵੇ, ਕਿੱਦਾਂ ਜਾਨਵਰ ਗੱਭਣ ਠਹਿਰੇ। ਤੇ ਮੇਨ ਪ੍ਰੋਬਲਮ ਆਂਡਾ ਨਾ ਤਿਆਰ ਹੋਣਾ ਵੀ ਆਉਂਦੀ ਆ। ਲਕੋਰੀਆ ਤੇ ਇਹੋ ਜਿਹੀ ਚੀਜ਼ ਹੈ ਕਿ ਜਿਹੜਾ ਠਹਿਰਨ ਨਹੀਂ ਦਿੰਦਾ ਜਾਨਵਰ ਨੂੰ। ਤੇ ਲਕੋਰੀਆ ਕੰਟਰੋਲ ਹੋਇਆ, ਆਂਡਾ ਤਿਆਰ ਹੋਇਆ ਤਾਂ ਆਪਣਾ ਜਾਨਵਰ ਗੱਭਣ ਹੋਣਾ ਹੀ ਹੋਣਾ ਵਾ। ਸਹੀ ਹੈ ਜੀ। ਤਾਂ ਡੀਵਰਮਿੰਗ ਸਭ ਤੋਂ ਪਹਿਲਾਂ ਕਰਵਾ ਲਿਆ ਕਰੋ, ਕੁਝ ਵੀ ਦੇਣਾ ਵਾ, 3 ਮਹੀਨਿਆਂ ਬਾਅਦ ਡੀਵਰਮਿੰਗ ਕਰਵਾਇਆ ਕਰੋ। ਜਾਣਕਾਰੀ ਚੰਗੀ ਲੱਗਦੀ ਹੈ ਭਰਾ ਦੀ ਤੇ ਇੱਕ ਵਾਰੀ ਲਾਈਕ ਤੇ ਕਮੈਂਟ ਜ਼ਰੂਰ, ਕਮੈਂਟ 'ਚ ਦੱਸ ਦਿਓ ਕਿਵੇਂ ਆ। ਤੇ ਗਾਂਹ ਤੋਂ ਤੁਹਾਡੇ ਲਈ ਜ਼ਰੂਰ ਕਿਸੇ ਨਾ ਕਿਸੇ ਜਿਹੜਾ ਚੰਗਾ, ਵੇਖੋ, ਮੈਂ ਉਹ ਚੀਜ਼ ਦੀ ਹੀ ਗੱਲ ਕਰਨੀ ਆ ਫੀਲਡ ਦੇ ਵਿੱਚ ਜਿਹਦਾ ਰਿਜ਼ਲਟ ਚੰਗਾ ਵਾ। ਵੈਸੇ ਮੈਂ ਪ੍ਰੋਡਕਟ ਦੀ ਕਿਸੇ ਦੀ ਵੀਡੀਓ ਨਹੀਂ ਬਣਾਉਂਦਾ ਭਰਾਵੋ, ਸਹੀ ਹੈ ਜੀ। ਤੁਹਾਨੂੰ ਪਤਾ ਮੈਂ ਆਪਣੇ ਕੰਮਕਾਰ ਪ੍ਰਤੀ ਵੀਡੀਓ ਬਣਾਉਣਾ, ਆਪਣੇ ਰਿਜ਼ਲਟ ਦੀ ਵੀਡੀਓ ਬਣਾਉਣਾ ਵਾਂ, ਆਪਣਾ ਰਿਜ਼ਲਟ ਹੀ ਸ਼ੋਅ ਕਰਦਾ ਵਾਂ। ਤੇ ਇਹ ਵੀ ਚੀਜ਼ਾਂ ਉਹ ਨੇ ਕਿ ਜਿਨ੍ਹਾਂ ਦੇ ਰਿਜ਼ਲਟ ਫੀਲਡ ਦੇ ਵਿੱਚ ਆ, ਮੈਂ ਤਾਂ ਕਰਕੇ ਵੀਡੀਓ ਬਣਾਉਣੀ ਮੈਨੂੰ ਲੱਗਦਾ ਕਿ ਮੈਂ ਫਾਰਮਰਾਂ ਭਰਾਵਾਂ ਤੱਕ, ਆਪਣੇ ਤੱਕ ਪਹੁੰਚਾਵਾਂ ਕਿ ਕੁਝ ਉਹਨਾਂ ਦਾ ਫਾਇਦਾ ਹੋ ਸਕੇ। ਦੋਵੇਂ ਪ੍ਰੋਡਕਟ ਬਹੁਤ ਵਧੀਆ ਨੇ, ਇਹਨਾਂ ਦੇ ਹੋਰ ਵੀ ਪ੍ਰੋਡਕਟ ਨੇ, ਸਾਰੇ ਵਧੀਆ ਰਿਜ਼ਲਟ ਹੈ, ਮਤਲਬ ਕੰਪਨੀ ਇੱਕ ਨਾਮ ਕਰ ਰਹੀ ਹੈ। ਤੇ ਬਾਕੀ ਇਹ ਕੰਪਨੀ ਦੇ ਵਿੱਚ ਜਤਿੰਦਰ ਸਿੰਘ ਫੌਜੀ ਹੈ ਨਾ, ਫੌਜੀ ਸਾਹਿਬ ਆਪਣੇ ਆਰਮੀ 'ਚ ਰਿਟਾਇਰ ਹੋਏ ਨੇ ਤੇ ਕੰਪਨੀ ਦੇ ਵਿੱਚ ਆਏ ਸੀ। ਤੇ ਉਹਨਾਂ ਦੀ ਮਿਹਨਤ ਵੀ ਆ ਕਿ ਜਿਹੜੇ ਸਾਡੇ ਤੱਕ ਪਹੁੰਚੇ ਨੇ, ਉਹਨਾਂ ਦੀ ਮਿਹਨਤ ਆ ਕਿ ਜਿਹੜੇ ਕੁਝ ਮਹੀਨੇ ਪਹਿਲਾਂ ਸਾਡੇ ਤੱਕ ਪਹੁੰਚੇ ਤੇ ਸਾਨੂੰ ਦੱਸਿਆ ਤਾਂ ਆਪਾਂ ਵੀ ਰਿਜ਼ਲਟ ਦੇਖੇ ਆ, ਰਿਜ਼ਲਟ ਦੇਖੇ ਤੇ ਫਿਰ ਗੱਲ ਮਤਲਬ ਇਹ ਚੀਜ਼ ਦੀ ਕੀਤੀ ਆ, ਹੈ ਨਾ। ਤੇ ਉਹਨਾਂ ਦੀ ਵੀ ਮਿਹਨਤ ਆ ਕਿ ਉਹ ਕਿਵੇਂ ਡਾਕਟਰਾਂ ਨੂੰ ਜਾ ਕੇ ਮਿਲਦੇ ਨੇ ਸਾਰਿਆਂ ਨੂੰ, ਤੇ ਉਹਨਾਂ ਦੀ ਮਿਹਨਤ ਆ ਸਾਰੀ। ਜੋ ਵੀ ਅੱਜ ਮੇਰੀ ਵੀਡੀਓ ਬਣਾਉਣ ਦਾ ਮਕਸਦ ਵੀ ਇਹੋ ਹੀ ਆ ਕਿ ਉਹਨਾਂ ਦੀ ਮਿਹਨਤ ਆ ਜਿਹੜੀ ਉਹ ਵਾ, ਉਹਨਾਂ ਦੀ ਮਿਹਨਤ ਫੀਲਡ 'ਚ ਰੰਗ ਵੀ ਲਿਆਉਣ ਡਈ ਆ। ਹਰ ਮੈਡੀਕਲ ਤੇ ਉਹਨਾਂ ਦੇ ਪ੍ਰੋਡਕਟ ਪਏ ਨੇ, ਕਿਉਂਕਿ ਕੰਮ ਕਰਨ ਡੇ ਆ, ਰਿਜ਼ਲਟ ਦੇਣ ਡੇ ਆ ਭਰਾਵੋ। ਇਹ ਕਰਕੇ ਜਰੂਰ ਮੇਰੇ ਭਰਾ, ਜਿੱਥੇ ਤੁਹਾਨੂੰ ਲੱਗਦਾ ਨਾ ਕਿ ਗਰੋਥ ਗਰਾਥ ਵਾਸਤੇ, ਸ਼ਾਈਨਿੰਗ ਵਾਸਤੇ, ਚਮਕ ਵਾਸਤੇ ਤੇ ਡੀਵਰਮਿੰਗ ਕਰਵਾ ਕੇ ਵੈਟਮੈਕਸ ਜੀ ਜਰੂਰ ਪਾਇਓ ਤੇ ਹਰ ਪੱਖੋਂ ਇਹਦਾ ਵਧੀਆ ਰਿਜ਼ਲਟ ਹੈ। ਤੇ ਵੀਡੀਓ ਚੰਗੀ ਲੱਗੀ ਹੈ ਤੇ ਜਰੂਰ ਮੇਰੇ ਭਰਾ ਕਮੈਂਟ ਕਰ ਦਿਓ ਤੇ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਦੇਖ ਲਓ ਪ੍ਰੈਗਸ਼ ਗੋਲਡ ਤੇ ਵੈਟਮੈਕਸ ਜੀ ਗਰੋਥ। ਓਕੇ ਜੀ, ਇਹਦੀ ਪੈਕਿੰਗ ਕਿਲੋ ਤੇ 2.5 ਕਿਲੋ ਤੇ ਇਹ 600 ਗ੍ਰਾਮ ਹੀ ਆਉਂਦਾ ਵਾ। ਤੇ ਦੇਖਿਓ ਜਰੂਰ ਟਰਾਈ ਮਾਰ ਕੇ, ਜਿਹਨੂੰ ਕਿਸੇ ਨੂੰ ਮੁਸ਼ਕਲ ਆਉਂਦੀ ਹੈ ਤੇ ਵੀਡੀਓ ਸ਼ੇਅਰ ਕਰ ਦਿਓ ਗਾਂਹ। ਪਿਆਰ ਮਿਲਣਾ ਚਾਹੀਦਾ, ਜੇ ਪਿਆਰ ਮਿਲੂਗਾ ਤਾਂ ਮੈਂ ਕਿਸੇ ਤੁਹਾਨੂੰ ਜਰੂਰ ਚੰਗੀ ਜਾਣਕਾਰੀ ਦਿਆ ਕਰੂੰਗਾ। ਤੇ ਜੇ ਆਪਾਂ ਨੂੰ ਪਿਆਰ ਨਾ ਮਿਲਿਆ ਤੇ ਫਿਰ ਹੋ ਸਕਦਾ ਫਿਰ ਆਪਣੇ, ਹੈ ਨਾ, ਕੰਮ ਤੇ ਹੀ ਉਹ ਤੇ ਚਲੋ ਆਪਣੀਆਂ ਰਿਪੀਟਰਾਂ ਦੀਆਂ ਵੀਡੀਓ ਆਉਂਦੀਆਂ ਰਹਿਣੀਆਂ, ਉਹ ਤੇ ਆਪਾਂ ਪਾਉਂਦੇ ਰਹਿਣਾ, ਆਪਣਾ ਰਿਜ਼ਲਟ ਤੇ ਤੁਹਾਨੂੰ ਦੱਸਦੇ ਰਹਿਣਾ, ਇਹ ਤੇ ਜਿੰਨਾ ਚਿਰ ਜਿਉਂਦੇ ਆ। ਤੇ ਚਲੋ ਸਹੀ ਆ, ਸਤਿ ਸ੍ਰੀ ਅਕਾਲ ਮੇਰੇ ਭਰਾ, ਓਕੇ ਆ ਜੀ, ਧੰਨਵਾਦ।